ਇੱਕ ਨਾ ਤੋਤਾ ਰਾਮ ਨਾਮ ਦੇ ਵਿਅਕਤੀ ਨੇ, ਪ੍ਰਵਾਸੀ ਸੀਗਾ, ਉਹਨੇ ਕਾਲ ਕੀਤੀ ਇੱਕ ਸੌ ਬਾਰਾਂ ਤੇ। ਮੈਨੂੰ ਕੰਟਰੋਲ ਤੋਂ ਫੋਨ ਆਇਆ ਕਿ ਉੱਥੇ ਉਹਨਾਂ ਨੇ ਕਿਹਾ ਕਿ ਅਸੀਂ ਤਰਤਾਲੀ ਪ੍ਰਵਾਸੀ ਜਿਹੜੇ ਆ, ਅਸੀਂ ਭੁੱਖੇ ਬੈਠੇ ਹੋਏ ਹਾਂ ਤੇ ਸਾਡੇ ਕੋਲ ਕੋਈ ਰਾਸ਼ਨ ਨਹੀਂ ਹੈ। ਤੇ ਇਹ ਇਹ ਗੱਲ ਹੈਗੀ ਆ ਵਡਾਲੀ ਦੀ, ਕਪੂਰ ਡੇਅਰੀ ਦੇ ਸਾਹਮਣੇ। ਜਦੋਂ ਅਸੀਂ ਮੈਂ ਉੱਥੇ ਗਈ ਤੇ ਅਸੀਂ ਜਿਹੜੇ ਐਮ ਸੀ ਸੀ ਉੱਥੇ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਰਾਸ਼ਨ ਵੰਡ ਰਹੇ ਹੋ ਤੇ ਇਹਨਾਂ ਘਰਾਂ ਵਿੱਚ ਰਾਸ਼ਨ ਨਹੀਂ ਪੁੱਜਾ, ਤੇ ਤੁਸੀਂ ਇੰਨੇ ਪੈਕਟ ਜਿਹੜੇ ਉਹ ਲੈ ਕੇ ਆਓ ਜੇ, ਵੀ ਮੈਨੂੰ ਉੱਥੇ ਮੁਹੱਈਆ ਕਰਵਾਓ ਤਾਂ ਕਿ ਉਹਨਾਂ ਨੂੰ ਆਪਾਂ ਦਿੱਤੇ ਜਾਣ। ਜਦੋਂ ਅਸੀਂ ਜਾ ਕੇ ਉਹਨਾਂ ਦਾ ਘਰ ਦੇਖਿਆ ਤੇ ਤੁਸੀਂ ਉਹ ਵੀਡੀਓ ਵਿੱਚ ਦੇਖ ਹੀ ਲਿਆ ਹੋਣਾ ਕਿ ਕਿੰਨੇ ਪੈਕਟ ਉਹਨਾਂ ਦੇ ਘਰ ਵਿੱਚ ਪਏ ਸੀਗੇ। ਤੇ ਜਿਹੜੇ ਪ੍ਰਵਾਸੀ ਵੀ ਸੀ, ਉਹ ਵੀ ਪੰਜ ਆਦਮੀ ਸੀ ਉੱਥੇ ਰਹਿੰਦੇ ਸੀ, ਸੱਤ ਆਦਮੀ। ਤੇ ਦੂਸਰੇ ਆਦਮੀਆਂ ਨੇ ਦੱਸਿਆ ਕਿ ਇਹ ਇਸ ਜਿਹੜਾ ਤੋਤਾ ਰਾਮ ਆਦਮੀ ਆ, ਇਹਦਾ ਕੰਮ ਹੀ ਇਹੋ ਕਿ ਲ- ਗੁੰਮਰਾਹ ਕਰਨਾ ਤੇ ਕੰਟਰੋਲ ਰੂਮ ਤੇ ਫੋਨ ਕਰਕੇ ਕਿ ਅਸੀਂ ਤਰਤਾਲੀ ਰਹਿੰਦੇ। ਜਦ ਮੈਂ ਉਹਨੂੰ ਇਸ ਦਾ ਕਾਰਨ ਪੁੱਛਿਆ, ਕਹਿੰਦਾ ਮੇਰੇ ਬੀਵੀ ਬੱਚੇ ਵੀ ਆ ਸਕਦੇ, ਇਸ ਲਈ ਮੈਂ ਜਮ੍ਹਾਂ ਕਰ ਰਹਾ ਹੂੰ ਤੇ कभी भी ਮੈਨੂੰ ਜ਼ਰੂਰਤ पड़ सकती है।
ये दिलबाग सिंह दे रहे हैं, आज दिए हैं, एक बार पुलिस दे रही है।
ये लंगर दिलबाग सिंह के लंगर सुबह। एक बार ये
हम लोगों ने
देखो, पुलिस भी लंगर दे के गई है और इनको जो इधर मोतबर लोग हैं, वो भी लंगर दे के गए हैं, लेकिन झूठी कंप्लेंट कर रहे हैं जे।
मैं कंप्लेन हम लोग नहीं
नहीं किया।
वो आपके साथी ने आपका नाम लिया है कि हम तरतालीस लोग जो है, फोर्टी थ्री लोग भूखे मर रहे हैं।
उन्होंने ही फोन किया है तोताराम, गलत किया मैडम जी।
वो गलत किया कि सही किया?
मैंने कई बार मना किया कि ऐसा काम ना करो कि मार खाना पड़े। हम लोगों के खाने पीने जोगा है, महीने अगर रहेंगे तो कट जाएगा इसी राशन में जो है खाएंगे जी।
एक महीने का राशन आपके पास जमा है सात लोगों का।
और किसी से इनका पैसा है मैडम जी, घर घर जाके मांगते हैं जो है भीख।
ਅਸੀਂ ਉਹ 'ਤੇ ਪਰਚਾ ਦਰਜ ਕਰਨ ਵਾਸਤੇ ਵੀ ਅਸੀਂ ਮੈਂ ਉਹਨੂੰ ਲੈ ਕੇ ਆਈ ਸੀ। ਮੁੜ ਕੇ ਸਾਰੇ ਪ੍ਰਵਾਸੀਆਂ ਨੇ ਰਿਕੁਐਸਟ ਕੀਤੀ ਕਿ ਚਲੋ ਅੱਜ ਤੋਂ ਬਾਅਦ ਇਹ ਜਿਹੜਾ ਕਾਲ ਨਹੀਂ ਕਰਦਾ ਤੇ ਦੁਬਾਰਾ ਇਸ ਤਰ੍ਹਾਂ ਦੀ ਗਲਤੀ ਨਹੀਂ ਕਰੂਗਾ। ਉਹਨੂੰ ਮਾਫੀ ਵੀ ਦਿੱਤੀ ਗਈ ਆ ਕਿ ਅਜਿਹਾ ਅਗਾਂਹ ਨਾ ਕਰੇ। ਤੇ ਮੈਂ ਲੋਕਾਂ ਨੂੰ ਵੀ ਕਹਾਂਗੀ ਕਿ ਇਹੋ ਜਿਹੀਆਂ ਗੱਲਾਂ ਤੋਂ ਸੁਚੇਤ ਰਹਿਣ। ਹੁਣ ਵੀ ਅਸੀਂ ਕਿਸੇ ਇੱਕ ਬਿਲਡਿੰਗ ਦੇ ਵਿੱਚ ਗਏ ਸੀਗੇ, ਉੱਥੇ ਪ੍ਰਵਾਸੀਆਂ ਨੇ ਕਿਹਾ ਅਸੀਂ ਪਚਵੰਜਾ ਜਿਹੜੇ ਹੈਗੇ ਆ ਪਰਿਵਾਰ ਆ, ਸਾਨੂੰ ਕੋਈ ਰਾਸ਼ਨ ਨਹੀਂ ਮਿਲਿਆ। ਮੈਂ ਬਿਲਕੁਲ ਸੌਫਟਲੀ ਉਹਨਾਂ ਨੂੰ ਕਿਹਾ ਕਿ ਦੇਖੋ, ਜਿਹਦੇ ਘਰ ਬਿਲਕੁਲ ਰਾਸ਼ਨ ਨਹੀਂ ਹੈਗਾ, ਉਹ ਸਾਨੂੰ ਦੱਸ ਸਕਦਾ। ਉਹਦੇ ਵਿੱਚੋਂ ਛੇ ਪਰਿਵਾਰ ਨਿਕਲੇ ਜਿਨ੍ਹਾਂ ਨੂੰ ਹੁਣੇ ਹੀ ਜਿਹੜਾ ਵਾ ਇੱਕ ਸੰਸਥਾ ਵੱਲੋਂ ਲੈ ਕੇ ਰਾਸ਼ਨ ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਨੂੰ ਮੁਹੱਈਆ ਕਰਾਇਆ ਗਿਆ। ਸਿਰਫ ਛੇ ਪਰਿਵਾਰ ਸੀ ਜਿਹੜੇ ਕਿ ਚੁਰੰਜਾ ਮੈਡਮ ਕਹਿ ਕਹਿ ਰਹੇ ਸੀ, ਚੁਰੰਜਾ ਪਰਿਵਾਰ ਕਿ ਸਾਡੇ ਜਿਹੜੇ ਸਾਡੇ ਘਰ ਰਾਸ਼ਨ ਨਹੀਂ ਹੈਗਾ, ਜਦ ਕਿ ਉੱਥੇ ਪਹਿਲਾਂ ਹੀ ਰਾਸ਼ਨ ਪਹੁੰਚ ਚੁੱਕਾ ਸੀਗਾ। ਤੇ ਮੈਂ ਤੇ ਅਮੀਲ ਅਪੀਲ ਕਰਾਂਗੀ ਲੋਕਾਂ ਨੂੰ ਕਿ ਦੇਖੋ, ਹੁਣ ਸਾਨੂੰ ਤੇ ਪਰਮਾਤਮਾ ਅਗਾੜੀ ਦੁਆ ਕਰਨੀ ਚਾਹੀਦੀ ਹੈ, ਪਰਮਾਤਮਾ ਅਗਾੜੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਡੇ ਤੇ ਕੋਈ ਜਿਹੜੀ ਇਹੋ ਜਿਹੀ ਆਫਤ ਆ ਰਹੀ ਆ, ਇਹ ਨਾ ਆਵੇ, ਟਲ ਜਾਵੇ, ਪਰਮਾਤਮਾ ਟਾਲ ਦੇਵੇ ਤੇ ਰਾਸ਼ਨ ਜਮ੍ਹਾਂਖੋਰੀ ਵੱਲ ਜਿਹੜਾ ਸਾਡਾ ਧਿਆਨ ਨਹੀਂ ਹੋਣਾ ਚਾਹੀਦਾ।
Bureau report, S M Z News.